ਸਾਬਕਾ ਐਮਐਲਏ ਤੇ ਕਾਮਰੇਡ ਤਰਸੇਮ ਸਿੰਘ ਜੋਧਾ ਦੀ ਅਗਵਾਈ ਹੇਠ ਸੂਬਾ ਪੱਧਰੀ ਕਾਨਫਰੰਸ ਹੋਈ, ਜਿਸ ਵਿੱਚ ਉਚੇਚੇ ਤੌਰ ਤੇ ਬਾਬਾ ਬਲਕੌਰ ਸਿੰਘ ਕਿਸਾਨ ਆਗੂ ਅਤੇ ਬਲਵੀਰ ਸਿੰਘ ਰਾਜੇਵਾਲ ਅਤੇ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਸਮੇਤ ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨ ਵੀਰ ਅਤੇ ਭੈਣਾਂ ਹਾਜ਼ਰ ਸਨ, ਉੱਥੇ ਹੀ ਭੱਠਾ ਮਜ਼ਦੂਰ, ਮਨਰੇਗਾ ਮਜ਼ਦੂਰ ਅਤੇ ਹੋਰ ਪੰਜਾਬ ਦੀਆਂ ਕਈ ਮਜ਼ਦੂਰ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਵੀ ਮੌਜੂਦ ਰਹੇ।
ਸਾਹਿਬ ਨੇ ਕੀਤੀ। ਜਿਸ ਤਰ੍ਹਾਂ ਦੇਸ਼ ਫਸਦਾ ਜਾ ਰਿਹਾ ਹੈ, ਨਵੀਆਂ-ਨਵੀਆਂ ਸਮੱਸਿਆਵਾਂ ਦੇ ਵਿੱਚ ਦੇਸ਼, ਸਾਰੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਨੇ, ਉਹ ਕਾਰਪੋਰੇਟਾਈਜੇਸ਼ਨ ਵੱਲ ਨੂੰ ਵੱਧ ਰਹੀਆਂ ਨੇ। ਐਗਰੀਕਲਚਰ ਕਾਰਪੋਰੇਟਸ ਨੂੰ ਦੇਣ ਦੀ ਗੱਲ ਚੱਲ ਰਹੀ ਹੈ। ਇੱਥੇ ਵੱਡੇ ਵੱਡੇ ਮਾਲ ਖੁੱਲ੍ਹ ਰਹੇ ਨੇ ਜਿਹੜੇ ਸਾਡੇ ਬਾਜ਼ਾਰ ਨੂੰ ਖਾ ਜਾਣਗੇ। ਜੇ ਸਰਕਾਰ ਦਾ ਦਬਾਅ ਹੈ ਸਰਕਾਰ ਦੇ ਉੱਤੇ ਡੋਨਲਡ ਟਰੰਪ ਦਾ, ਇਹ ਸਾਰਾ ਕੁਝ ਕੁੱਲ ਮਿਲਾ ਕੇ ਜਿਹੜਾ ਹੈ, ਲੋਕਾਂ ਦੇ ਹਿੱਤ ਵਿੱਚ ਨਹੀਂ। ਲੋਕਾਂ ਨੂੰ ਰੁਜ਼ਗਾਰ ਦੀ ਫਿਕਰ ਹੋਏਗੀ, ਗਰੀਬੀ ਦੀ ਫਿਕਰ ਹੋਏਗੀ। ਤੋ ਇਹਨਾਂ ਮਸਲਿਆਂ ਤੇ ਅੱਜ ਸ਼ੁਰੂਆਤ ਕੀਤੀ ਹੈ, ਚੰਗੀ ਸ਼ੁਰੂਆਤ ਕੀਤੀ ਹੈ। ਅਸੀਂ ਮਈ ਦੇ ਮਹੀਨੇ ਜਲੰਧਰ ਵਿੱਚ ਸਾਰੇ ਵਪਾਰੀਆਂ, ਕਾਰਖਾਨੇਦਾਰਾਂ ਦੀਆਂ, ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ ਪੂਰਾ ਡਿਸਕਸ ਕਰਾਂਗੇ ਔਰ ਫਿਰ ਇੱਕ ਵੱਡੀ
ਜਿਹੜੇ ਵਪਾਰੀ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋਗੇ?
ਹਾਂ, ਪਹਿਲਾਂ ਵੀ ਲੈ ਕੇ ਚੱਲੇ ਸੀ, ਫਿਰ ਅਸੀਂ ਮਈ ਦੇ ਵਿੱਚ ਫਿਰ ਇਕੱਠੇ ਕਰ ਰਹੇ ਹਾਂ ਸਾਰਿਆਂ ਨੂੰ।
ਨਹੀਂ, ਪਹਿਲਾਂ ਤਾਂ ਜ਼ਿਆਦਾਤਰ ਤਾਂ ਵਪਾਰੀ ਥੋੜ੍ਹਾ ਦਿੱਕਤ ਮਹਿਸੂਸ ਕਰਦੇ ਸੀ, ਜਿੱਦਾਂ ਇੱਥੇ ਬੈਠੇ ਸੀ ਆਪਣੇ।
ਨਹੀਂ, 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 ਉਹ ਇੱਕ ਨੈਰੇਟਿਵ ਸਰਕਾਰ ਨੇ ਸਿਰਜਿਆ, ਇਦਾਂ ਦੀ ਕੋਈ ਦਿੱਕਤ ਨਹੀਂ। ਜਿਹੜਾ ਰਸਤਾ ਬਲੌਕ ਕੀਤਾ ਸੀ, ਸਰਕਾਰ ਨੇ ਕੀਤਾ ਹੋਇਆ ਸੀ, ਕਿਸਾਨਾਂ ਨੇ ਨਹੀਂ ਸੀ ਕੀਤਾ ਹੋਇਆ। ਅਨਫੋਰਚੂਨੇਟਲੀ ਇਹ ਗੱਲ ਲੋਕਾਂ ਦੇ ਵਿੱਚ ਸਪਸ਼ਟ ਨਹੀਂ ਕਰ ਸਕੇ।
ਠੀਕ ਹੈ, thank you.
ਬੇਟਾ, ਇਹ ਜਿਹੜਾ ਭਾਈ ਲਾਲੋ ਮੰਚ ਬਣਾਇਆ ਨਾ, ਪਿਛਲੇ 5-6 ਮਹੀਨੇ ਤੋਂ ਲਗਾਤਾਰ ਅਸੀਂ ਇਹਦੇ ਉੱਤੇ ਵਿਚਾਰ ਕਰਦੇ ਸੀ ਵੀ ਕੀ ਚੀਜ਼ ਪੈਦਾ ਕੀਤੀ ਜਾਵੇ, ਕਿ ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਆ, ਜਿਵੇਂ ਰੁਜ਼ਗਾਰ ਹੈ ਨਹੀਂ, ਕਾਰੋਬਾਰ ਹੈ ਨਹੀਂ, ਸਨਅਤ ਗਈ, ਖੇਤੀਬਾੜੀ ਦੇ ਉੱਤੇ ਬੜਾ ਭਾਰ ਹੈ, ਮਜ਼ਦੂਰ ਤੇ ਭਾਰ ਹੈ, ਗੈਂਗਸਟਰ ਬਣਾ ਤੇ ਯੰਗਸਟਰ ਦੀ ਥਾਂ ਤੇ, ਨਸ਼ਿਆਂ ਦਾ ਦਰਿਆ ਵਗਾ ਤੇ, ਇਹ ਸਾਰੀਆਂ ਚਿੰਤਾਵਾਂ ਨੂੰ ਸਾਹਮਣੇ ਰੱਖ ਕੇ ਅਸੀਂ ਇਸ ਭਾਈ ਲਾਲੋ ਮੰਚ ਦਾ ਅਸੀਂ ਸੰਕਲਪ ਪੈਦਾ ਕੀਤਾ। ਅਸੀਂ ਸਾਰੇ ਰਲ ਕੇ ਭਾਈ ਲਾਲੋ ਨੂੰ ਨਾਲ ਲੈ ਕੇ, ਜਾਂ ਇਹ ਕੋਈ ਭਾਈ ਲਾਲੋ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਸੰਘਰਸ਼ ਕਰਾਂਗੇ ਔਰ ਪੰਜਾਬ ਦੇ ਭਲੇ ਦੀ ਗੱਲ।
ਕਿਹਨੂੰ ਕਿਹਨੂੰ ਸੱਦਾ ਦੇ ਰਹੇ ਹੋ ਭਾਈ ਲਾਲੋ ਮੰਚ ਦੇ ਵਿੱਚ ਆਉਣ ਦੇ?
ਹਰੇਕ ਪ੍ਰਕਾਰ ਦਾ ਬੰਦਾ, ਜਿਹੜੇ ਵੀ ਬੰਦੇ ਨੂੰ ਪੰਜਾਬ ਦੇ ਨਾਲ, ਭਾਰਤ ਦੇ ਨਾਲ ਹਮਦਰਦੀ ਹੈ, ਇੱਥੋਂ ਦੇ ਲੋਕਾਂ ਨਾਲ ਹਮਦਰਦੀ ਹੈ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਜਿਹਦੀ ਹਮਦਰਦੀ ਨੂੰ ਸੱਦਾ ਦੇਵਾਂਗੇ।
ਪੋਲੀਟੀਕਲ ਆ, ਨਾਨ ਪੋਲੀਟੀਕਲ ਆ ਜੀ ਇਹ ਤੁਹਾਡਾ?
ਕੋਈ ਵੀ ਚੀਜ਼ ਗੈਰ ਪੋਲੀਟੀਕਲ ਨਹੀਂ ਹੁੰਦੀ, ਯਾਦ ਰੱਖਿਓ। ਗੈਰ ਆਰਥਿਕ ਨਹੀਂ ਹੁੰਦੀ, ਗੈਰ ਸੱਭਿਆਚਾਰਕ ਨਹੀਂ ਹੁੰਦੀ, ਗੈਰ, ਹੋਰ ਤੁਹਾਨੂੰ ਮੈਂ ਕੀ ਕਹਾਂ, ਗੈਰ ਆਰਥਿਕ, ਗੈਰ ਸਮਾਜਿਕ ਨਹੀਂ ਹੁੰਦੀ, ਸਾਰੇ ਦੇ ਵਿੱਚ ਚੱਲਦੀਆਂ।
ਮਤਲਬ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਸੱਦਾ ਹੈ?
ਕਿਉਂ ਜੀ, ਆਉਣ, ਧੰਨ ਭਾਗ, ਸਾਨੂੰ ਕੋਈ ਵਿਰੋਧ ਨਹੀਂ। ਜੇ ਕੋਈ ਚੰਗਾ ਬੰਦਾ ਇੱਥੇ ਆ ਕੇ ਆਪਣੇ ਵਿਚਾਰ ਦੇਵੇ, ਆਖਣਾ ਧੰਨ ਭਾਗ। ਠੀਕ ਆ, ਮੰਦੇ ਨੂੰ ਕਹਾਂ ਵੀ ਰਸਤਾ ਰਗੜ।
ਲੰਬਾ ਤਜਰਬਾ ਤੁਹਾਡਾ।
ਹਾਂ।
ਕਹਿੰਦੇ ਵੀ ਜ਼ਿਆਦਾ ਸਿਆਸੀ ਪਾਰਟੀਆਂ ਹੋਣਗੀਆਂ, ਆਪੋ ਆਪਣਾ ਉਹਨਾਂ ਦੀ ਸੋਚ ਆ, ਉਹਦੇ ਨਾਲ ਫਿਰ
ਨਹੀਂ, ਸੋਚ ਇੱਕ ਮੁੱਦਾ ਪੈਦਾ ਕੀਤਾ ਜਾ ਸਕਦਾ। ਯਾਦ ਰੱਖੋ, ਜਦੋਂ ਦੇਸ਼ ਆਜ਼ਾਦ ਹੋਇਆ ਨਾ, ਅੱਧਾ ਦੇਸ਼ ਆਜ਼ਾਦੀ ਨਹੀਂ ਮੰਗਦਾ ਸੀ। ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਗੁਲਾਮੀ ਦੇ ਹੱਕ ਸੀ, ਪਰ ਫਿਰ ਆਜ਼ਾਦ ਕਰਾਉਣ ਨੇ ਆਜ਼ਾਦ ਕਰਾ ਲਿਆ। ਠੀਕ ਹੈ ਨਾ? ਚੰਗੇ ਬੰਦਿਆਂ ਦਾ ਇਕੱਠ ਹਮੇਸ਼ਾ ਯਾਦ ਰੱਖੋ, ਨੈਗੇਟਿਵ ਬੰਦਿਆਂ ਦੇ ਉੱਤੇ ਭਾਰੂ ਰਹੂਗਾ ਤੇ ਉਹਦੇ ਨਾਲ ਹੀ ਸਾਡੀ ਅਗਲੀ ਪ੍ਰਾਪਤੀ ਹੋਊਗੀ।
Thank you.
Bhai Lalo ਲੋਕ ਮੰਚ ਬਣਿਆ ਇੱਕ, ਜਿਹਦੇ 'ਚ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਛੋਟੇ ਵਪਾਰੀ, ਇਹ ਸਾਰੇ ਸ਼ਾਮਲ ਨੇ। ਇਹਦਾ ਮਕਸਦ ਆ ਜਿਹੜਾ ਮੰਤਵ ਆ ਵੀ ਅੱਜ ਪੰਜਾਬ ਦੀ ਹਾਲਤ ਹਰ ਪੱਖ ਤੋਂ, ਆਰਥਿਕ ਹਾਲਤ ਬਹੁਤ ਮਾੜੀ ਹੈ, ਰਾਜਨੀਤਿਕ ਹਾਲਤ ਬਹੁਤ ਮਾੜੀ ਹੈ, ਸਾਰੀਆਂ ਪਾਰਟੀਆਂ ਦਾ ਜਲੂਸ ਨਿਕਲ ਗਿਆ। ਸਮਾਜਿਕ ਤੌਰ ਤੇ ਵੀ ਪੰਜਾਬ ਬਹੁਤ ਪਛੜ ਗਿਆ ਤੇ ਇੱਥੇ ਰੋਜ਼ ਹੀ ਬਹੁਤ ਸਾਰੀਆਂ ਨੈਗੇਟਿਵ ਘਟਨਾਵਾਂ ਵਾਪਰ ਰਹੀਆਂ ਨੇ। ਨਸ਼ਿਆਂ ਦਾ ਇੰਨਾ ਫੈਲਾਅ ਵੀ ਰੋਜ਼ਾਨਾ ਇੱਕ, ਦੋ, ਚਾਰ ਮੁੰਡੇ ਨਸ਼ਿਆਂ ਨਾਲ ਮਰਦੇ ਨੇ। ਲੋਕਾਂ 'ਚ ਇੰਨੀ ਬੇਚੈਨੀ ਆ, ਕਰਜ਼ੇ ਚੜ੍ਹ ਗਏ ਨੇ, ਬਹੁਤ ਸਾਰੀਆਂ ਸਮੱਸਿਆਵਾਂ, ਰੋਜ਼ ਆਤਮ ਹੱਤਿਆਵਾਂ ਹੋ ਰਹੀਆਂ ਨੇ। ਨਸ਼ਿਆਂ ਦਾ ਪ੍ਰਵਾਹ ਹੈਗਾ। ਕਿਸਾਨ ਆ ਜਿਹੜਾ ਉਹ ਖੁਦਕੁਸ਼ੀਆਂ ਕਰ ਰਿਹਾ, ਮਜ਼ਦੂਰ ਨੂੰ ਕੰਮ ਹੈ ਨਹੀਂਗਾ, ਬੇਰੁਜ਼ਗਾਰੀ ਆ, ਨੌਜਵਾਨ ਵਿਹਲਾ ਫਿਰ ਰਿਹਾ। ਜਿਹੜਾ ਨੌਜਵਾਨ ਪ੍ਰਵਾਸ ਕਰ ਰਿਹਾ ਸੀ, ਵਿਦੇਸ਼ਾਂ ਨੂੰ ਜਾ ਰਿਹਾ ਸੀ, ਅੱਜ ਉਹਨਾਂ ਦੇਸ਼ਾਂ ਦੀ ਵੀ ਹਾਲਤ ਮਾੜੀ ਹੋ ਗਈ ਆ, ਉੱਥੋਂ ਉਹ ਬੜੇ ਬੁਰੀ ਤਰ੍ਹਾਂ ਫਸੇ ਹੋਏ ਨੇ। ਕਿਵੇਂ ਤੁਸੀਂ ਦੇਖਿਆ ਵੀ ਸੈਂਕੜਿਆਂ ਦੀ ਗਿਣਤੀ 'ਚ ਅਮਰੀਕਾ ਤੋਂ ਸਾਡੇ ਨੌਜਵਾਨ ਹੱਥਕੜੀਆਂ ਬੇੜੀਆਂ ਲਾ ਕੇ ਇੱਥੇ ਲਿਆਂਦੇ ਤੇ ਮੋਦੀ ਨੇ ਜੇ ਟਰੰਪ ਨੇ ਜਿਵੇਂ ਸਾਡੇ ਦੇਸ਼ ਦੀ ਬੇਇੱਜ਼ਤੀ ਕੀਤੀ ਇੱਥੇ ਫੌਜੀ ਜਹਾਜ਼ਾਂ ਰਾਹੀਂ ਲਾ ਕੇ, ਇਹ ਮੁੜ ਕੇ ਮਤਲਬ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਹਾਲਾਤ ਜਿਹੜੇ ਸਾਨੂੰ ਆਜ਼ਾਦ ਕਰਾ ਰਹੇ ਆ। ਇਸ ਕਰਕੇ ਬਿਮਾਰੀਆਂ ਦਾ ਬਹੁਤ ਫੈਲਾਅ, ਲੋਕ ਦਵਾਈ ਖਾਣੋਂ ਮਰ ਰਹੇ ਨੇ, ਇਲਾਜ ਖਾਣੋਂ ਮਰ ਰਹੇ ਨੇ, ਬੇਚੈਨੀ ਬਹੁਤ ਆ। ਪੰਜਾਬ ਸਿਰ ਕਰਜ਼ਾ ਇੰਨਾ ਚੜ੍ਹ ਗਿਆ, ਸਰਕਾਰੀ ਕਰਜ਼ਾ ਹੀ ਆਪਾਂ ਲਾ ਲਈਏ ਤਾਂ 3,78,000 ਕਰੋੜ ਦਾ ਕਰਜ਼ਾ ਤੇ ਬਾਕੀ ਮਹਿਕਮਿਆਂ ਦਾ ਕਰਜ਼ਾ ਵੱਖਰਾ। ਮਹਿਕਮਿਆਂ ਦੀ ਹਾਲਤ ਬੜੀ ਮਾੜੀ ਹੈ। ਪੰਜਾਬ ਦੀ ਸਰਕਾਰ ਕਰਜ਼ਾ ਮੋੜਨ ਵਾਸਤੇ ਵਿਆਜ ਚੱਕ ਰਹੀ ਹੈ ਤੇ ਲੋਕਾਂ ਨਾਲ ਜੋ ਚੋਣਾਂ 'ਚ ਵਾਅਦੇ ਕੀਤੇ ਨੇ ਉਹ ਪੂਰੇ ਹੋ ਹੀ ਨਹੀਂ ਸਕਦੇ। ਜਿਹੜਾ ਸਮਝਦਾਰ ਬੰਦਾ ਹੈਗਾ ਵੀ ਜਦੋਂ ਸਰਕਾਰ ਦੇ ਖਜ਼ਾਨੇ 'ਚ ਹੀ ਪੈਸਾ ਹੈ ਨਹੀਂਗਾ ਤੇ ਕੇਂਦਰ ਜਿੱਥੇ ਵਿਰੋਧੀ ਸਰਕਾਰਾਂ ਨੂੰ ਵਿਤਕਰਾ ਕਰ ਰਿਹਾ, GST tax ਲਾ ਕੇ ਸੈਂਟਰ ਨੂੰ ਜਾ ਰਿਹਾ। ਇਹਨਾਂ ਦਾ ਜਿਹੜਾ ਦੂਜਾ ਰੂਰਲ ਡਿਵੈਲਪਮੈਂਟ ਫੰਡ ਆ, ਉਹ ਰੋਕਿਆ ਹੋਇਆ ਹੈਗਾ, ਅੜਿੱਕੇ ਇੱਥੇ ਡਾਹੇ ਜਾ ਰਹੇ ਨੇ। ਫਿਰ ਕੇਂਦਰ ਆ ਜਿਹੜਾ, ਉਹ ਸੂਬਿਆਂ ਦੇ ਅਧਿਕਾਰਾਂ ਤੇ ਛਾਪਾ ਮਾਰ ਰਿਹਾ, ਹਰ ਗੱਲ 'ਚ ਉਹ ਦਖਲਅੰਦਾਜ਼ੀ ਕਰ ਰਿਹਾ। ਸੋ ਇਸ ਲਈ ਅੱਜ ਪੰਜਾਬ ਆ ਜਿਹੜਾ, ਉਹ ਆਪਣੇ ਅਸਲੀ ਵਾਰਸਾਂ ਦੀ ਉਡੀਕ 'ਚ ਆ। ਅੱਜ ਉਹ ਸਿਆਸੀ ਲੀਡਰ ਜਿਹੜੇ ਝੂਠ ਬੋਲ ਕੇ, ਜਿਹੜੇ ਪੈਸੇ ਦੇ ਕੇ, ਭੁੱਕੀ ਦੇ ਕੇ, ਚਮਚਾਗਿਰੀ ਕਰਕੇ, ਚਾਪਲੂਸੀ ਕਰਕੇ ਸੱਤਾ 'ਚ ਆਉਂਦੇ ਨੇ ਤੇ ਲੋਕਾਂ ਨਾਲ ਧੋਖਾ ਦਿੰਦੇ ਨੇ, ਅੱਜ ਉਹ ਲੋਕਾਂ ਦਾ ਸਮਾਂ ਬਿਹਾ ਗਿਆ। ਅੱਜ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਿਵੇਂ ਬਹੁਤ ਪਰਵਾਨੇ ਸੀ ਆਜ਼ਾਦੀ ਦੇ, ਅੱਜ ਉਸ ਕਿਸਮ ਦੇ ਲੋਕਾਂ ਦੀ ਲੋੜ ਹੈਗੀ ਆ। ਜਿਹੜੇ ਲੋਕਾਂ 'ਚ ਘਾਟ ਨਹੀਂ ਹੈ, ਬਹੁਤ ਆ। ਇਹ ਕੁਝ ਮੁੱਦਿਆਂ ਦੇ ਆਧਾਰ ਤੇ ਹੀ ਇਕੱਠੇ ਹੋ ਕੇ ਅੰਦੋਲਨ ਕਰਕੇ ਉਹਨਾਂ ਲੋਕਾਂ ਦੀ ਪਰਖ ਹੋ ਸਕਦੀ ਹੈ।
ਅੱਜ ਪਾਰਟਿਸਿਪੇਟ ਕਿੰਨੇ ਕਿੰਨੇ ਲੋਕਾਂ ਵੱਲੋਂ ਕੀਤਾ ਗਿਆ ਸੀ?
ਅੱਜ ਦੀ ਜੀ ਦੇਖੋ, ਇੱਥੇ ਮਨਰੇਗਾ ਮਜ਼ਦੂਰ ਆਏ, ਕਿਸਾਨ ਆਏ, ਭੱਠਾ ਮਜ਼ਦੂਰ ਆਏ, ਈਵਨ ਭੱਠਾ ਮਾਲਕ ਜਿਹੜੇ ਸੰਕਟ 'ਚ ਨੇ, ਜਿਹੜਾ 1100 ਭੱਠਾ ਉਹਨਾਂ ਦਾ ਬੰਦ ਹੋ ਚੁੱਕਿਆ, 1500 ਭੱਠਾ ਉਹ ਚੱਲਦੇ ਬੰਦ ਹੋਣ ਦੇ ਕਿਨਾਰੇ ਆ, ਉਹ ਵੀ ਆਏ, ਦੁਕਾਨਦਾਰ ਵੀ ਆਏ।
ਕਿਸਾਨਾਂ ਦੀਆਂ ਕਿਹੜੀਆਂ ਜਥੇਬੰਦੀਆਂ ਆਈਆਂ?
ਕਿਸਾਨਾਂ ਦੀਆਂ ਅਸੀਂ ਸੱਦਾ ਤਾਂ ਬਹੁਤ ਸਾਰਿਆਂ ਨੂੰ ਦਿੱਤਾ ਸੀ ਐਸਕੇਐਮ ਨੂੰ, ਉਹਨਾਂ 'ਚੋਂ ਦੋ ਆਏ ਨੇ। ਅਸੀਂ ਜਮਹੂਰੀਆ ਕਿਸਾਨ ਸਭਾ ਵਾਲਿਆਂ ਨੂੰ ਵੀ ਸੱਦਾ ਦਿੱਤਾ ਸੀ, ਦੂਸਰਿਆਂ ਨੂੰ ਦਿੱਤਾ ਸੀ।
ਕੌਣ ਕੌਣ ਆਏ ਨੇ?
ਅੱਜ ਐਸਕੇਐਮ ਦੇ ਰਾਜੇਵਾਲ ਜੀ ਆਏ ਨੇ ਤੇ ਮਨਜੀਤ ਸਿੰਘ ਧਨੇਰ ਆਏ ਨੇ। ਤੇ ਇਵੇਂ ਜਿਵੇਂ ਲੋਕ ਅਧਿਕਾਰ ਲਹਿਰ ਦੇ ਆਗੂ ਬਲਵਿੰਦਰ ਸਿੰਘ ਆਏ ਨੇ, ਕਿਸਾਨਾਂ ਮਜ਼ਦੂਰਾਂ ਦੇ, ਟ੍ਰੇਡ ਯੂਨੀਅਨਾਂ ਦੇ ਆਗੂ ਆਏ ਨੇ, ਬਹੁਤ ਸਾਰੇ ਤਬਕਾ ਸੀ ਔਰ ਵੱਡੀ ਗਿਣਤੀ 'ਚ ਸ਼ਮੂਲੀਅਤ ਆ ਜਿਹੜੀ ਔਰਤਾਂ ਨੇ ਕੀਤੀ ਹੈ, ਬੰਦਿਆਂ ਨੇ ਕੀਤੀ ਹੈ। ਇਹਦੇ 'ਚ ਅਸੀਂ ਕੁਝ ਮਤੇ ਪਾਸ ਕੀਤੇ ਨੇ, ਜਿਹੜੇ ਮਤਿਆਂ 'ਚ ਮੁੱਖ ਤੌਰ ਤੇ ਪੰਜਾਬ ਦੀ ਅੱਜ ਦੀ ਹਾਲਾਤ, ਕਿਸਾਨੀ ਖੇਤੀ ਸੰਕਟ, ਮਜ਼ਦੂਰਾਂ ਦੇ ਖਿਲਾਫ ਚਾਰ ਕੋਡ ਬਣਾਉਣਾ, ਉਹਨਾਂ ਨੂੰ ਕਰਨਾ, ਨਸ਼ਿਆਂ ਨੂੰ ਬੰਦ, ਅਸਲੀ ਨਸ਼ਾ ਤਸਕਰ ਨੇ ਜਿਹੜੇ, ਨਸ਼ੇ ਫੈਲਾਉਣ ਵਾਲੇ ਨੇ ਜਿਹੜੇ ਵੱਡੇ ਅਫਸਰ, ਸਿਆਸੀ ਲੀਡਰ, ਉਹਨਾਂ ਨੂੰ ਫੜੇ ਜਾਣਾ, ਸਪਲਾਈ ਲਾਈਨ ਤੋੜਨਾ, ਇਹਨਾਂ ਦਾ ਇਲਾਜ ਕਰਨਾ, ਜਿਹੜੇ ਨਸ਼ੇ ਵਾਲਿਆਂ ਨੂੰ ਮਰੀਜ਼ ਸਮਝ ਕੇ ਇਹਨਾਂ ਦੀ ਰਿਹੈਬਿਲਿਟੇਸ਼ਨ ਕਰਨਾ, ਫਿਰ ਲੋੜਵੰਦ ਲੋਕਾਂ ਨੂੰ ਵਿਧਵਾ, ਬੁਢਾਪਾ, ਅਪੰਗ ਪੈਨਸ਼ਨਾਂ ਦੇਣਾ। ਇਸੇ ਢੰਗ ਨਾਲ ਬਹੁਤ ਸਾਰੇ ਮੁੱਦੇ ਨੇ ਜਿਹੜੇ, ਜਿਵੇਂ ਕਾਲੇ ਦੌਰ 'ਚ ਅੱਜ ਪੰਜਾਬ ਜਾਣ ਦੀ ਤਿਆਰੀ 'ਚ ਆ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਤੇ ਬਾਬਾ ਅੰਬੇਦਕਰ ਦੇ ਬੁੱਤ ਦੀ ਬੇਹੁਰਮਤੀ ਕਰ ਦਿੱਤੀ ਜਾਂਦੀ ਹੈ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਕਰ ਦਿੱਤੀ ਜਾਂਦੀ ਹੈ। ਉਹ ਏਜੰਸੀਆਂ ਤਾਕ 'ਚ ਨੇ ਵੀ ਕਿਵੇਂ ਨਾ ਕਿਵੇਂ ਲੋਕਾਂ ਨੂੰ ਭੜਕਾ ਦਈਏ ਤੇ ਲੋਕਾਂ ਨੂੰ, ਖਾਸ ਕਰਕੇ ਉਦੋਂ ਜਦੋਂ ਕਿਸਾਨੀ ਲਹਿਰ ਤੇ ਮੋਦੀ ਨੇ ਵੀ ਬੜਾ ਜ਼ਬਰ ਕੀਤਾ ਤੇ ਪੰਜਾਬ ਦੀ ਸਰਕਾਰ ਨੇ ਵੀ ਉਹਨਾਂ ਨੂੰ ਇਸ ਢੰਗ ਨਾਲ ਪੇਸ਼ ਕਰਤਾ ਜਿਵੇਂ ਉਹ ਵਿਲਨ ਹੁੰਦੇ ਨੇ। ਰਸਤੇ ਤਾਂ ਪਹਿਲਾਂ ਦਿੱਲੀ ਦੀ ਸਰਕਾਰ ਨੇ ਰੋਕੇ, ਮੋਦੀ ਨੇ, ਲੋਕ ਉੱਥੇ ਬੈਠੇ।
ਜੇ ਹੁਣ ਦਿੱਲੀ ਨੂੰ ਚੱਲੇ ਸੀ ਤਾਂ ਹਰਿਆਣੇ ਦੀ ਸਰਕਾਰ ਨੇ ਉੱਥੇ ਬੈਰੀਕੇਡ ਲਾਏ, ਰਸਤੇ ਤਾਂ ਉਹਨਾਂ ਨੇ ਰੋਕੇ ਆ। ਪੇਸ਼ ਇਹ ਕਰਤਾ ਜਿਵੇਂ ਰੋਕ, ਉਹ ਸਮਝਦੇ ਆ ਵੀ ਜਿਹੜੇ ਅੰਦੋਲਨ ਨੇ ਇਹ ਲੋਕਾਂ ਵਿਰੋਧੀ ਨੇ। ਦਰਅਸਲ ਅੰਦੋਲਨ ਅੱਜ ਬਹੁਤ ਜ਼ਰੂਰੀ ਆ। ਜਿਵੇਂ ਕਾਰਪੋਰੇਟਾਂ ਦਾ ਹਮਲਾ ਹੈਗਾ, ਜਿਵੇਂ ਜਿਸ ਢੰਗ ਦੇ ਨਾਲ ਅੱਜ 52 ਲੱਖ ਕਰੋੜ ਡਾਲਰ ਦਾ ਤਜਾਰਤ ਨਸ਼ੇ ਦਾ ਚੱਲ ਰਿਹਾ ਦੁਨੀਆ ਪੱਧਰ ਤੇ, 18 ਲੱਖ ਕਰੋੜ ਦਾ ਇਕੱਲਾ ਜਿਹੜਾ ਦਵਾਈਆਂ ਨੇ ਕੈਂਸਰ ਦੀਆਂ, ਇਹਨਾਂ ਦਾ ਵਪਾਰ ਚੱਲ ਰਿਹਾ, ਉਹ ਕਦੋਂ ਹੋਣ ਦੇਣਗੇ? ਟਰੰਪ ਨੇ ਜਿਸ ਢੰਗ ਦੇ ਨਾਲ ਹੁਣ ਟੈਰਿਫ ਲਾਏ ਨੇ, ਜਿਵੇਂ ਉਹ ਖੇਤੀ ਤੇ ਹਮਲਾ ਕਰ ਰਿਹਾ, ਤੇ ਆਉਣ ਵਾਲੇ ਸਮੇਂ 'ਚ ਹਾਲਾਤ ਬਹੁਤ ਮਾੜੇ ਨੇ। ਜੇਕਰ ਅੱਜ ਅਸੀਂ ਲੋਕਾਂ ਨੂੰ ਜਾਗਰੂਕ ਨਹੀਂ ਕਰਾਂਗੇ ਸਮੇਂ ਸਿਰ, ਲੋਕ ਸਮਝਣਗੇ ਨਹੀਂ ਤੇ ਲੋਕ ਫਿਰ ਇੱਕਦਮ ਫਿਰ ਘਬਰਾ ਜਾਂਦੇ ਵੀ ਆਹ ਕੀ ਹੋ ਗਿਆ। ਅੱਜ ਲੋੜ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਪਿੰਡ ਸਾਰੇ ਨੂੰ ਇਕੱਠਾ ਕੀਤਾ ਜਾਵੇ, ਮਨਰੇਗਾ ਨੂੰ ਖੇਤੀ 'ਚ ਲਾਗੂ ਕਰਾਉਣ ਵਾਸਤੇ ਵੀ ਇਹ ਖੇਤਾਂ 'ਚ ਕਿਸਾਨਾਂ ਦੇ ਕੰਮ ਕਰਨ, 800 ਰੁਪਈਆ ਦਿਹਾੜੀ ਹੋਵੇ, 200 ਰੁਪਈਆ ਕਿਸਾਨ ਦੇਵੇ, 600 ਰੁਪਏ ਸਰਕਾਰ ਦੇਵੇ। ਇਹਨਾਂ ਮੁੱਦਿਆਂ ਤੇ ਅਸੀਂ ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਸਾਡਾ ਨਾਅਰਾ ਹੋਊਗਾ, ਪਿੰਡ ਬਚਾਓ, ਪੰਜਾਬ ਬਚਾਓ, ਦੇਸ਼ ਬਚਾਓ। ਪਹਿਲਾਂ ਪਿੰਡ ਨੂੰ ਇਕੱਠਾ ਕਰਾਂਗੇ, ਭਾਈਚਾਰਾ ਬਣਾਵਾਂਗੇ, ਇਕੱਠੇ ਕਰਕੇ ਫਿਰ ਉਹਨਾਂ ਮੁੱਦਿਆਂ ਦੇ ਉੱਤੇ ਅੱਗੇ ਲੋਕਾਂ ਨੂੰ ਤੋਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।